ਸਰਹੱਦੀ ਕਸਬਾ Kalanaur ਵਿਖੇ ਬਣੀ ਜ਼ਿਲ੍ਹਾ ਪੱਧਰੀ gaushala ਦੇ ਵਿੱਚ ਅੱਜ ਪੰਜਾਬ ਦੇ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਅਸ਼ੋਕ ਸਿੰਗਲਾ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ। Kalanaur ਪਹੁੰਚ ਕੇ gaushala ਦਾ ਨਿਰੀਖਣ ਕੀਤਾ ਗਿਆ। Gaushala ਦੇ ਵਿੱਚ ਆ ਰਹੀਆਂ ਮੁਸ਼ਕਲਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਕਿਹਾ ਕਿ gaushala ਦੇ ਵਿੱਚ ਸ਼ੈੱਡਾਂ ਦੀ ਕਮੀ ਸਾਫ਼ ਦਿਖਾਈ ਦੇ ਰਹੀ ਹੈ, ਜਿਸ ਬਾਰੇ ਮਾਨਯੋਗ ਡੀਸੀ ਗੁਰਦਾਸਪੁਰ ਨੂੰ ਜਾਣੂ ਕਰਵਾਇਆ ਜਾਵੇਗਾ। ਇਸ ਮੌਕੇ ਉਹਨਾਂ ਦੇ ਨਾਲ Kalanaur ਦੇ ਐਸਡੀਐਮ ਅਤੇ ਨਾਲ ਹੀ ਵੱਖ-ਵੱਖ ਮਹਿਕਮਿਆਂ ਦੇ ਨੁਮਾਇੰਦੇ ਹਾਜ਼ਰ ਸਨ।
ਅੱਜ ਅਸੀਂ ਉਰੇ gaushala ਵਿਖੇ ਪਹੁੰਚੇ ਹਾਂ। ਸਾਡੇ ਨਾਲ ਤਹਿਸੀਲਦਾਰ ਸਾਹਿਬਾਂ, ਬੀਡੀਪੀਓ ਸਾਹਿਬਾਂ ਦੇ ਮੌਕੇ 'ਤੇ ਮੌਜੂਦ ਨੇ। ਉਰੇ ਸਰਵੇ ਵੀ ਕੀਤਾ ਹੈ, ਦੇਖਿਆ gaushala ਦਾ ਹਾਲ। ਸਾਡੇ ਕੋਲ ਫੋਟੋਆਂ ਵੀ ਪਹਿਲਾਂ ਗਈਆਂ ਸੀ ਉਰੇ ਦੀਆਂ ਵੀ ਬਹੁਤ ਮਾੜਾ ਹਾਲ ਹੈ। ਇਸ ਕਰਕੇ ਅਸੀਂ ਉਰੇ ਆਇਆ ਤੇ ਜਾਇਜ਼ਾ ਲਿਆ। ਕੋਈ ਨਹੀਂ, ਪ੍ਰਸ਼ਾਸਨ ਨੂੰ ਕਹਿ ਕੇ ਤਾਂ ਸੁਧਾਰ ਵੀ ਕਰਦੇ ਹਾਂ। ਤੇ ਇੱਥੇ ਆ ਸੰਸਥਾ ਹੈਗੀ ਆ ਇੱਕ, ਕੀ ਨਾਮ ਤੇ?
ਬੇਜ਼ਬਾਨ ਬੇਸਹਾਰਾ ਸੇਵਾ।
ਬੇਸਹਾਰਾ ਸੰਸਥਾ ਦੇ ਨਾਮ ਤੇ ਮੁੰਡੇ ਸੇਵਾ ਕਰਦੇ ਨੇ। ਤੇ ਮੈਂ ਤੁਹਾਡੇ ਥਰੂ ਆਮ ਜਨਤਾ ਨੂੰ, ਆਮ ਜਿੰਨੀਆਂ ਧਾਰਮਿਕ ਸੰਸਥਾ ਨੇ ਜਾਂ ਸਮਾਜਿਕ ਸੰਸਥਾ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਵੀ ਇਹ ਜਿਹੜੇ ਗਊ ਸੇਵਾ ਹੈਗੀ ਹੈ, ਇਹਨੂੰ ਆਪਾਂ ਹੱਥੀਂ ਸੇਵਾ ਕਰੀਏ, ਉਰੇ ਆ ਕੇ ਦੇਖੀਏ, ਪ੍ਰਸ਼ਾਸਨ ਦੇ ਨਾਲ ਹੱਥ ਵਟਾਈਏ ਅਸੀਂ। ਦੇਖੋ, ਪ੍ਰਸ਼ਾਸਨ ਤਾਂ ਆਪਣਾ ਕੰਮ ਕਰ ਹੀ ਰਿਹਾ, ਪਰ ਅਸੀਂ ਵੀ ਜੇ ਉਹਦੇ ਉਰੇ ਆਵਾਂਗੇ, ਉਰੇ ਦੇਖਾਂਗੇ, ਅਸੀਂ ਪ੍ਰਸ਼ਾਸਨ ਨੂੰ ਕਵਾਂਗੇ ਤਾਂ ਪ੍ਰਸ਼ਾਸਨ ਵੀ ਤੁਹਾਡਾ ਸਹਿਯੋਗ ਕਰੂਗਾ। ਮੈਂ ਆਉਣ ਵਾਲੇ ਯੂਥ ਨੂੰ, ਸਾਰੀਆਂ ਸੰਸਥਾਵਾਂ ਨੂੰ, ਧਾਰਮਿਕ ਨੇ ਜਾਂ ਸਮਾਜਿਕ ਨੇ, ਸਭ ਨਾਲੋਂ ਪਹਿਲਾਂ ਤਾਂ ਸਾਡਾ ਗਊ ਦੀ ਅਸੀਂ ਮਾਤਾ ਕਹਿੰਦੇ ਹਾਂ, ਇਹ ਸਾਡਾ ਫਰਜ਼ ਬਣਦਾ ਵੀ ਅਸੀਂ ਉਰੇ ਆ ਕੇ ਦੇਖੀਏ, ਇਹਨੂੰ ਸਮਝੀਏ। ਜੇ ਕਿਤੇ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹਨੂੰ ਅਸੀਂ ਦੂਰ ਕਰੀਏ, ਪ੍ਰਸ਼ਾਸਨ ਦੀ ਵੀ ਮਦਦ ਲਈਏ, ਅਸੀਂ ਆਪਣਾ ਵੀ ਸਹਿਯੋਗ ਕਰੀਏ। ਤੇ ਨਾਲੇ ਮੈਂ ਇੱਥੇ ਦੇਖਿਆ ਵੀ ਬੂਟੇ ਬਹੁਤ ਘੱਟ ਹੈ। ਦੇਖੋ, ਦੋ ਸਾਲ ਦੇ ਵਿੱਚ ਬੂਟੇ ਇੰਨੇ ਹਰੇ ਭਰੇ ਹੋ ਜਾਂਦੇ ਨੇ। ਮੈਨੂੰ ਤਾਂ ਸਮਝ ਨਹੀਂ ਆਈ ਵੀ ਹੁਣ ਤੱਕ ਕਿਸੇ ਨੇ ਕਿਉਂ ਨਹੀਂ ਗੌਰ ਕੀਤੀ। ਸਾਡੀਆਂ ਸਰਕਾਰਾਂ, ਸਾਡੀਆਂ ਸੰਸਥਾਵਾਂ ਇਸ ਗੱਲ 'ਤੇ ਲੱਗੀਆਂ ਨੇ ਰੁੱਖ ਵੱਧ ਤੋਂ ਵੱਧ ਲਗਾਈਏ, ਪਰ ਇੱਥੇ ਬਹੁਤ ਰੁੱਖ ਲੱਗ ਸਕਦੇ ਨੇ। ਮੈਂ ਅੱਜ ਕਹਿ ਕੇ ਵੀ ਜਾਂਦਾ ਅਤੇ ਕੋਸ਼ਿਸ਼ ਵੀ ਕਰੂੰਗਾ ਵੀ ਉਰੇ ਦੋ ਸੌ ਤਿੰਨ ਸੌ ਬੂਟਾ ਘੱਟੋ ਘੱਟ ਲੱਗੇ। ਤੁਹਾਡੇ ਥਰੂ ਵੀ ਜਿਹੜੀ ਪ੍ਰੈਸ ਹੈਗੀ ਹੈ, ਤੁਹਾਡਾ ਵੀ ਮੈਂ ਧੰਨਵਾਦ ਕਰਦਾ। ਤੁਸੀਂ ਵੀ ਇਸ ਗੱਲ 'ਤੇ ਮਤਲਬ ਕੋਈ ਨਾ ਕੋਈ ਇੱਥੇ ਤਿਉਹਾਰ ਮਨਾਈਏ ਆਪਾਂ, ਉਸ 'ਤੇ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਇਕੱਠੇ ਕਰੀਏ ਤਾਂ ਕਿ ਉਹਨਾਂ ਤੋਂ ਆਪਾਂ ਬੂਟੇ ਲਵਾਈਏ, ਉਹਨਾਂ ਦਾ ਵੀ ਉਰੇ ਸਹਿਯੋਗ ਬਣੇ, ਆਉਣ ਜਾਣ ਕਰੀਏ ਉਹਨਾਂ ਦਾ।
ਸਰ, ਕੀ ਕਮੀ ਪਈ ਹੈ ਜੀ?
ਕਮੀ ਤਾਂ ਕੁਛ ਤਾਂ ਸ਼ੈੱਡਾਂ ਦੀ ਕਮੀ ਹੈਗੀ ਹੈ, ਛਾਂ ਦੀ ਵੀ ਕਮੀ ਹੈਗੀ ਹੈ। ਜਿਹੜੇ ਕਮਜ਼ੋਰ ਗਊਆਂ ਵਾਸਤੇ ਬਣਿਆ ਵਾ ਸ਼ੈੱਡ, ਉਹ ਵੀ ਸਾਰੀ ਕਮੀ ਹੈਗੀ ਹੈ।
ਤੇ ਡੀ ਸਾਹਿਬ ਨੂੰ ਨਿਗਾਹ ਕਰਾਉਂਦੇ ਹਾਂ ਇਹ ਤੇ ਇਹ ਹੋਊਗਾ ਬਹੁਤ ਜਲਦੀ। ਉੱਥੇ ਤਾਂ ਦੇਖੋ ਸਾਰੇ ਜਾਲੀ ਲੱਗਣ ਵਾਲੀ ਹੈ ਤੇ ਉਹਦੇ ਦੇ ਧੁੱਪ ਦਾ ਵੀ ਕੋਈ ਨਾ ਕੋਈ ਇੰਤਜ਼ਾਮ ਕਰਨਾ ਪਊਗਾ, ਆਲੇ ਦੁਆਲੇ ਜਾਲੀ ਲੱਗੇ ਜਾਂ ਆਲੇ ਦੁਆਲੇ ਕੋਈ ਕਾਕੰਡਾ ਜਾਂ ਮਤਲਬ ਬਣਾ ਕੇ ਸਫਾ ਨਹੀਂ ਆ ਉਹ ਟੰਗੀਆਂ ਜਾਣ ਤਾਂ ਕਿ
ਗਊ ਗਊ ਨੂੰ ਚਾਰੇ ਸੰਬੰਧੀ।
ਚਾਰੇ ਪ੍ਰਤੀ ਤਾਂ ਦੇਖੋ ਮੇਰੇ ਖਿਆਲ ਨਾਲ ਚਾਰੇ ਤਾਂ ਨਹੀਂ ਕੋਈ ਸਮੱਸਿਆ ਹੋਣੀ। ਉਹ ਕਹਿੰਦੇ ਆ ਵੀ ਜਿੰਨੀ ਗੱਲ ਹੋਈ ਹੈ ਵੀ ਸੌ ਡੇਢ ਸੌ ਕੁਇੰਟਲ ਰੋਜ਼ ਉਰੇ ਚਾਰਾ ਪੈ ਰਿਹਾ ਤੇ ਚਾਰੇ ਦੀ ਕੋਈ ਸਮੱਸਿਆ ਨਹੀਂ। ਗੱਲ ਤਾਂ ਇਹ ਹੈ ਵੀ ਉਹਨੂੰ ਪ੍ਰੋਪਰ ਢੰਗ ਨਾਲ ਉਹਨੂੰ ਵਰਤਿਆ ਜਾਵੇ।
ਐਕਸਰ ਬਰਸਾਤਾਂ 'ਚ ਬਹੁਤ ਅਹ, ਨੁਕਸਾਨ ਹੁੰਦਾ ਜੀ ਗਊਆਂ ਦਾ। ਜਦੋਂ ਬਰਸਾਤਾਂ ਹੁੰਦੀਆਂ ਨੇ ਉਦੋਂ ਬਹੁਤ ਮੁਸ਼ਕਲ ਹੁੰਦੀ ਹੈ।
ਚਲੋ ਉਹਦੇ ਬਾਰੇ ਵੀ ਆਪਾਂ ਕਰਦੇ ਹਾਂ ਗਾਹਾਂ, ਅਹ ਬੈਠੇ ਹਾਂ, ਡੀ ਸਾਹਿਬ ਨੂੰ ਜਾਣੂ ਕਰਾਉਣਗੇ। ਮੈਂ ਹੋ ਸਕਦਾ ਮਿਲ ਕੇ ਵੀ ਜਾਵਾਂ, ਅੱਜ ਕੋਸ਼ਿਸ਼ ਕਰਦਾ ਡੀ ਸਾਹਿਬ ਨੂੰ ਮਿਲਣ ਦੀ ਤੇ ਜਿੰਨੀਆਂ ਕਮੀਆਂ ਹੈਗੀਆਂ ਇਹਨਾਂ ਦੂਰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੀ ਸਰਕਾਰ ਦੀ ਵੀ ਡਿਊਟੀ ਬਣਦੀ ਹੈ, ਪ੍ਰਸ਼ਾਸਨ ਦੀ ਵੀ ਬਣਦੀ ਹੈ ਤੇ ਸਭ ਨਾਲੋਂ ਵੱਡੀ ਡਿਊਟੀ ਤਾਂ ਜਿੰਨੀਆਂ ਸਮਾਜਿਕ ਸੰਸਥਾਵਾਂ ਨੇ ਉਹਨੇ ਡਿਊਟੀ ਬਣਦੀ ਹੈ ਉਹ ਸਾਨੂੰ ਸਮੇਂ-ਸਮੇਂ ਸਿਰ ਜਾਣੂ ਕਰਵਾਉਣ।
ਸਰ, ਸਮਾਜਿਕ ਸੰਸਥਾਵਾਂ ਜਾਣੂ ਕਰਾ ਰਹੇ ਨੇ, ਹਰ ਵਾਰੀ ਵਿਜ਼ਿਟ ਹੁੰਦਾ ਵਾ ਇੱਥੇ, ਪਰ ਕੋਈ ਸਰਕਾਰ ਵੱਲੋਂ ਪਹਿਲ ਕਦਮੀ ਦੇ ਕੁਛ ਨਹੀਂ ਆ ਰਿਹਾ।
ਹੂੰ।
ਸਮਾਜ ਸੇਵੀ ਕਰ ਰਹੇ ਨੇ, ਪਰ ਐਫਰਟ ਸਰਕਾਰ ਵੀ ਕੁਛ ਕਰੇ ਕਿ ਏਡੇ ਵੱਡੇ ਲੱਖਾਂ ਦੇ ਪ੍ਰੋਜੈਕਟ ਨੇ, ਇਕੱਲੇ ਸਮਾਜ ਸੇਵੀਆਂ ਦਾ ਨਹੀਂ ਹੋ ਸਕਦਾ।
ਕੋਈ ਗੱਲ ਨਹੀਂ। ਨਹੀਂ ਨਹੀਂ, ਸਮਾਜ ਸੇਵੀਆਂ ਤਾਂ ਦੇਖੋ ਡਿਊਟੀ ਇਹ ਹੈ ਵੀ ਸਾਨੂੰ ਜਾਣੂ ਕਰਾਉਣ।
ਤੇ ਡੀਸੀ ਸਾਹਿਬ ਨੂੰ ਅਸੀਂ ਗੱਲ ਰੱਖੀ ਸੀ, ਬੇਨਤੀ ਗੱਲ ਦੋ
ਅਸੀਂ ਪ੍ਰਸ਼ਾਸਨ ਤੋਂ ਇਹਦੀ ਮਦਦ ਜਿੰਨਾ ਹੋ ਸਕੂ ਵੱਧ ਤੋਂ ਵੱਧ ਕਰਾਵਾਂਗੇ। ਅਸੀਂ ਆਪਣੇ ਤਰਫੋਂ ਵੀ, ਸਰਕਾਰ ਤੋਂ ਵੀ ਕਰਾਵਾਂਗੇ ਵੱਧ ਤੋਂ ਵੱਧ, ਕਮਿਸ਼ਨ ਵੱਲੋਂ ਵੀ ਕਰਾਵਾਂਗੇ।
ਕੋਈ ਕਮਿਸ਼ਨ ਵੱਲੋਂ ਵੀ ਕਰ ਰਹੇ।
ਇੱਕ ਲੋਕਾਂ ਨੂੰ ਮੈਸੇਜ ਦੇਣਾ ਵੀ ਜਿਹੜੀ ਛ- ਦੁੱਧ ਪੀ ਕੇ ਸੜਕਾਂ ਤੇ ਛੱਡ ਦਿੰਦੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਜਿਹੜੇ ਛੱਡਦੇ ਨੇ ਉਹਨਾਂ ਦਾ ਆਪਦਾ ਹੋਏਗਾ ਜੀ। ਦੇਖੋ, ਸਾਡਾ ਜਿਹੜਾ ਸਰਕਾਰ ਦਾ ਕੰਮ ਹੈ ਵੀ ਅਸੀਂ ਉਹਨਾਂ ਨੂੰ ਇਕੱਠੇ ਕਰੀਏ, ਉਹਨਾਂ ਦੀ ਸੇਵਾ ਕਰੀਏ। ਇਹ ਸਰਕਾਰ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ।
ਰਿਕੁਐਸਟ ਆ ਵੀ ਨਾ ਛੱਡਣ। ਟੈਗ ਲਗਵਾਉਣਗੇ।